ਕਿ ਦੋ ਤਿੰਨ ਮਹੀਨੇ ਪਹਿਲਾਂ ਜਦੋਂ ਆਪਾਂ ਗੱਲ ਕਰਦੇ ਸੀ ਬਈ ਟਰੱਕ ਲੈ ਲਓ, ਤੇ ਲੋਕੀ ਕਮੈਂਟ 'ਚ ਸਾਨੂੰ ਇੰਨੀ ਵੱਡੀ ਵੱਡੀ ਗਾਲਾਂ ਕੱਢਦੇ ਸੀ, ਹਰ ਚੀਜ਼ਾਂ ਖਤਮ ਹੋ ਗਈਆਂ, ਦੁਕਾਨਾਂ ਖਤਮ ਹੋ ਗਈਆਂ।
ਔਰ ਜੌਬਸ ਪੈਦਾ ਹੋਣਗੀਆਂ ਕਈ ਚੀਜ਼ਾਂ ਨਿਕਲਣਗੀਆਂ, ਕੰਸਟਰਕਸ਼ਨ ਦਾ ਕੰਮ ਹੈਗਾ।
ਉਹ ਸਾਰਾ ਸਮਾਨ ਟਰੱਕਿੰਗ ਤੇ ਹੀ ਆਣਾ।
ਹਾਂ, ਆਣਾ ਟਰੱਕਿੰਗ ਤੇ।
ਉਹ ਜਿਹੜਾ ਟਰੱਕਿੰਗ ਤੇ ਸਮਾਨ ਆਏਗਾ ਤੇ ਉਹਦੇ ਤੋਂ ਟਰੱਕਿੰਗ ਦਾ ਅਪਟੇਕ ਹੋ ਜਾਣਾ।
U S A Truck Sales Podcast ਦੀ ਤਰਫੋਂ ਮੈਂ ਅਲੀ ਜੱਟ ਆਪਣੇ ਤਮਾਮ ਸੁਣਨ ਤੇ ਵੇਖਣ ਵਾਲਿਆਂ ਨੂੰ welcome ਕਹਿਣਾ। ਅੱਜ ਦਾ ਜਿਹੜਾ ਅਸੀਂ ਡਿਸਕਸ ਕਰਨਾ ਹੈ ਅਮਰੀਕਾ 'ਚ, ਕਿਉਂਕਿ ਕਾਊਂਟਡਾਊਨ ਸ਼ੁਰੂ ਹੋ ਗਿਆ ਹੈ, ਹਕੂਮਤ ਚੇਂਜ ਹੋ ਰਹੀ ਹੈ, ਪੰਜ ਦਿਨ ਬਾਕੀ ਰਹਿ ਗਏ ਨੇ, ਟਰੰਪ ਨੇ ਚਾਰਜ ਸੰਭਾਲਣਾ ਹੈ ਤੇ ਉਹਦੇ ਆਉਣ ਤੋਂ ਪਹਿਲੇ ਹੀ ਬਿਹਤਰੀ ਹੋਣਾ ਸ਼ੁਰੂ ਹੋ ਗਈ ਹੈ, ਯਾਨੀ ਇੰਡਸਟਰੀ 'ਚ। ਖਾਸ ਤੌਰ ਤੇ ਅਸੀਂ ਕਿਉਂਕਿ ਟਰੱਕਿੰਗ ਨਾਲ ਰੈਲੇਵੈਂਟ ਲੋਕ ਹਾਂ, ਟਰੱਕਿੰਗ ਦੀ ਹੀ ਗੱਲ ਕਰਾਂਗੇ। ਟਰੱਕਿੰਗ ਵਿੱਚ ਬਿਹਤਰੀ ਆ ਰਹੀ ਹੈ, ਰੇਟਸ ਵਿੱਚ, ਬਾਕੀ ਚੀਜ਼ਾਂ 'ਚ ਵੀ। ਤੇ ਮਜ਼ੀਦ ਅੱਗੇ ਵਧਣ ਤੋਂ ਪਹਿਲੇ ਮੇਰੀ ਤਮਾਮ ਦੋਸਤਾਂ ਨੂੰ ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ ਤੇ ਵੀਡੀਓ ਮੈਕਸਿਮਮ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ ਬਾਕੀ ਲੋਕਾਂ ਦਾ ਵੀ ਫਾਇਦਾ ਹੋਵੇ, ਕਿਉਂਕਿ ਅਸੀਂ ਕੋਸ਼ਿਸ਼ ਕਰਕੇ, ਮਿਹਨਤ ਕਰਕੇ ਕੁਝ ਚੀਜ਼ਾਂ ਲੈ ਕੇ ਆਉਂਦੇ ਹਾਂ ਤਾਂ ਕਿ ਜਿਹੜੇ ਲੋਕ ਵਾਬਸਤਾ ਨੇ TRUCKING INDUSTRY ਨਾਲ, ਉਹ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਚੁੱਕ ਸਕਣ। ਤੇ ਸੈਯਦ ਭਾਜੀ ਸਾਡੇ ਮਹਿਮਾਨ ਨੇ ਤੇ ਉਹਨਾਂ ਨੂੰ ਅਸੀਂ welcome ਕਰਨੇ ਹਾਂ ਆਪਣੇ ਪ੍ਰੋਗਰਾਮ ਵਿੱਚ।
ਸਤਿ ਸ਼੍ਰੀ ਅਕਾਲ ਜੀ, ਨਮਸਤੇ, ਅਸਲਾਮ ਅਲੈਕੁਮ ਸਭ ਨੂੰ।
ਸ਼ਾਹ ਜੀ, ਇਹ ਦੱਸੋ ਕਿ ਸਰਕਾਰ ਹੁਣ ਚੇਂਜ ਹੋ ਰਹੀ ਹੈ ਇੱਥੇ ਅਮਰੀਕਾ 'ਚ, ਤਬਦੀਲੀ ਤਾਂ ਪਹਿਲੇ ਆ ਚੁੱਕੀ ਹੈ, ਲੇਕਿਨ ਹੁਣ ਕਿਉਂਕਿ ਬਾਕਾਇਦਾ ਜਿਹੜੀ ਓਥ ਸੈਰੀਮਨੀ ਹੈ ਉਹ ਵੀਹ ਜਨਵਰੀ ਨੂੰ ਹੋ ਰਹੀ ਹੈ, ਤੇ ਕੀ ਐਕਸਪੈਕਟੇਸ਼ਨਸ ਨੇ ਖਾਸ ਤੌਰ ਤੇ TRUCKING INDUSTRY ਦੇ ਹਵਾਲੇ ਨਾਲ ਅਸੀਂ ਗੱਲ ਕਰਾਂਗੇ। ਓਵਰਆਲ ਤਾਂ ਹੈ ਹੀ ਹੈ, ਲੇਕਿਨ TRUCKING INDUSTRY ਨਾਲ।
ਤੁਸੀਂ ਸਰਕਾਰ ਦੀ ਗੱਲ ਕਰਦੇ ਹੋ ਤੇ ਮੈਂ ਇੱਕ ਪੁਰਾਣਾ ਪ੍ਰੋਗਰਾਮ ਦੇਖਦਾ ਸੀ ਤੇ ਉਹ ਜਿਹੜਾ ਇੰਟਰਵਿਊ ਲੈ ਰਿਹਾ ਸੀ, ਉਹਨੇ ਇੱਕ ਗਰੀਬ ਬੰਦੇ ਨੂੰ ਫੜ ਲਿਆ, ਉਹ ਜਿਹੜਾ ਚਲਾਉਂਦੇ ਨੇ ਨਾ, ਕੀ ਨਾ ਆਪਣਾ, ਗਾਵਾਂ ਮੱਝਾਂ।
ਹੂੰ
ਉਹਨੂੰ ਕਿਹਾ ਕਿ ਭਾਈ ਸਰਕਾਰ ਚੇਂਜ ਹੋ ਗਈ। ਕਹਿੰਦਾ ਭਾਈ ਬਾਦਸ਼ਾਹ ਜਿਹੜਾ ਵੀ ਆਏਗਾ ਚੰਗੇ ਹੀ ਕੰਮ ਕਰਕੇ ਜਾਏਗਾ।
ਹੂੰ ਹੂੰ
ਤੇ ਉਹ ਬਾਦਸ਼ਾਹ ਜਿਹੜਾ ਜਿਹੜਾ ਆ ਰਿਹਾ, ਉਹ ਮਤਲਬ ਪੋਜ਼ਿਟਿਵਨੈਸ ਤੇ ਸ਼ੁਰੂ ਹੋ ਗਈ ਆਲਰੇਡੀ।
ਹੂੰ
ਤੇ ਬਾਕੀ ਅਸੀਂ ਤੇ ਚਾਹੁੰਦੇ ਆ ਕਿ ਜਿੰਨਾ ਬੈਟਰ ਹੋਏ। ਜਿਵੇਂ ਆਪਾਂ ਗੱਲ ਕਰਦੇ ਸੀ ਆਪਣੇ ਪਿਛਲੇ ਦੋ ਮਿੰਟ ਪਹਿਲਾਂ ਕਿ ਦੋ ਤਿੰਨ ਮਹੀਨੇ ਪਹਿਲਾਂ ਜਦੋਂ ਆਪਾਂ ਗੱਲ ਕਰਦੇ ਸੀ ਬਈ ਟਰੱਕ ਲੈ ਲਓ, ਤੇ ਲੋਕੀ ਕਮੈਂਟ 'ਚ ਸਾਨੂੰ ਇੰਨੀ ਵੱਡੀ ਵੱਡੀ ਗਾਲਾਂ ਕੱਢਦੇ ਸੀ ਜੀ। ਉਹ ਕਹਿੰਦੇ ਸੀ ਇਹ ਤੇ ਕੰਮ ਲੁੱਟ ਗਿਆ, ਬਰਬਾਦ ਹੋ ਗਿਆ। ਉਹ ਬਿਲਕੁਲ ਸਹੀ ਆ। ਉਹ ਜਿਹੜਾ ਉਹਦਾ ਡਾਊਨ ਟਰਨ ਸੀਗਾ, ਜਿਹਨੂੰ ਇੰਗਲਿਸ਼ 'ਚ ਕਹਿੰਦੇ ਨੇ ਜੀ, ਜਿਹੜਾ ਉਹ ਮਤਲਬ ਨੈਗੇਟਿਵ ਸਿਸਟਮ ਸੀਗਾ ਟਰੱਕਿੰਗ ਤੇ, ਉਹ ਲੌਂਗੈਸਟ ਸਪੈਲ ਸੀਗਾ।
ਹੂੰ
ਉਹ ਆਲਮੋਸਟ ਮੈਂ ਕਹਾਂਗਾ ਦੋ ਕੁ ਸਾਲ ਰਿਹਾ,
ਕਿਉਂਕਿ ਰਿਸੈਸ਼ਨ ਦੋ ਸਾਲ ਦਾ ਰਿਹਾ ਤਕਰੀਬਨ ਇਸ ਇੰਡਸਟਰੀ ਦੇ, ਔਖਾ ਟਾਈਮ।
ਤੇ ਲੋਕਾਂ ਦੇ ਚੀਕਾਂ ਨਿਕਲ ਗਈਆਂ। ਵੱਡੀ ਵੱਡੀ ਕੰਪਨੀਆਂ ਜਿਹੜੀਆਂ ਨੇ ਉਹ ਪੈਰ ਤੇ ਨਹੀਂ ਖੜੀਆਂ।
ਹੂੰ
ਹੁਣ ਇਸ ਵੇਲੇ ਵੀ ਦੇਖੋ, ਵੱਡੀ ਵੱਡੀ ਕੰਪਨੀਆਂ ਜਿਹੜੀਆਂ ਨੇ, ਉਹਨਾਂ ਨੇ ਹਾਲਤ ਉਹਨਾਂ ਦਾ ਬਹੁਤ ਡਾਊਨ ਹੋਇਆ, ਪਰ ਚੱਲ ਉਹੀ ਰਹੇ ਨੇ ਜਿਹੜੇ ਬੇਸਿਕਲੀ ਆਪਟੀਮਾਈਜ਼ ਕਰਕੇ ਚੱਲ ਰਹੇ ਨੇ ਆਪਣੇ ਆਪ ਨੂੰ ਬੈਸਟ ਤਰੀਕੇ ਨਾਲ, ਇਕਵਿਪਮੈਂਟ ਨਾਲ, ਆਪਣਾ ਜਿਹੜਾ ਇਕਵਿਪਮੈਂਟ ਹੈ ਉਹਦੀ ਬੈਸਟ ਵੈਲਿਊ ਕੱਢ ਰਹੇ ਨੇ। ਇਹ ਨਹੀਂ ਕਿ ਹਰ ਤਿੰਨ ਸਾਲ ਬਾਅਦ ਇਕਵਿਪਮੈਂਟ ਚੇਂਜ ਕਰ ਲੈਣ।
ਹੂੰ
ਉਹ ਹੁਣ ਸਿਸਟਮ ਜਿਹੜਾ ਬਦਲ ਗਿਆ।
ਅੱਛਾ ਜੀ, ਸਰਕਾਰ ਤਬਦੀਲ ਹੋ ਰਹੀ ਹੈ, ਵੈਸੇ ਇੱਕ ਦਿਲ ਦੁਖੀ ਹੈ, ਖਾਸ ਤੌਰ ਤੇ ਜਿਹੜੀ ਕੈਲੀਫੋਰਨੀਆ 'ਚ ਅੱਗ ਲੱਗੀ ਹੈ, ਉਹਦੇ ਨਾਲ ਕਾਫੀ ਨੁਕਸਾਨ ਵੀ ਹੋ ਰਿਹਾ ਹੈ।
ਤੇ ਇਸ ਮਾਹੌਲ ਵਿੱਚ ਤੁਸੀਂ ਆਪਣੇ ਕਸਟਮਰ ਦੀ ਕੀ ਖੁਸ਼ੀ ਦੀ ਖਬਰ ਲੈ ਕੇ ਆਏ ਹੋ?
ਦੇਖੋ ਜੀ, ਪਹਿਲੀ ਗੱਲ ਤੇ ਜਿਵੇਂ ਤੁਸੀਂ ਕਹਿ ਰਹੇ ਹੋ ਅੱਗ ਲੱਗੀ ਹੈ ਤੇ ਡੈਫੀਨਿਟਲੀ ਬਹੁਤ ਵੱਡਾ ਨੁਕਸਾਨ ਹੈ, ਪਰ ਦੇਖੋ ਪੋਜ਼ਿਟਿਵਨੈਸ ਕਿੰਨੀ ਹੈ। ਮੈਕਸੀਕੋ ਦੇ ਫਾਇਰ ਫਾਈਟਰ ਵੀ ਲੱਗੇ ਨੇ, ਕੈਨੇਡਾ ਦੇ ਬੀਸੀ ਦੇ ਫਾਇਰ ਫਾਈਟਰ ਵੀ ਲੱਗੇ ਨੇ ਤੇ ਪੂਰੇ ਜਿੰਨੀ ਸਟੇਟਾਂ ਨੇ ਨਾਲੇ ਦੀਆਂ, ਉਹ ਸਾਰੇ ਫਾਇਰ ਫਾਈਟਰ ਲੱਗੇ ਨੇ। ਤੇ ਕਿੰਨੀ ਵੱਡੀ ਗੱਲ ਹੈ ਕਿ ਸਾਰੇ ਇਕੱਠੇ ਹੋ ਕੇ ਇੱਕ ਕਾਜ਼ ਤੇ ਕੰਮ ਕਰ ਰਹੇ ਨੇ। ਤੇ ਸੇਮ ਥਿੰਗ ਜਦੋਂ ਤੁਸੀਂ ਇਸ ਵਾਲੇ ਦੇਖਦੇ ਹੋ ਟਰੱਕਿੰਗ ਵਾਸਤੇ, ਤੇ ਇਸ ਡਰੱਗਸ ਜੇ ਕੋਈ ਵੀ ਡਿਸਟਰਕਸ਼ਨ ਹੁੰਦੀ ਹੈ ਨਾ, ਉਹਦਾ TRUCKING INDUSTRY ਨੂੰ ਡੈਫੀਨਿਟਲੀ ਅਪਟੇਕ ਹੁੰਦਾ ਹੈ, ਕਿਉਂਕਿ ਜਿੰਨੇ ਵੀ ਉਧਰ ਤਬਾਹੀਆਂ ਹੋਈਆਂ, ਜਿਵੇਂ ਮਕਾਨ ਖਤਮ ਹੋ ਗਏ, ਹਰ ਚੀਜ਼ਾਂ ਖਤਮ ਹੋ ਗਿਆ, ਦੁਕਾਨਾਂ ਖਤਮ ਹੋ ਗਈਆਂ,
ਔਰ ਜੌਬਸ ਪੈਦਾ ਹੋਣਗੀਆਂ ਕਈ ਚੀਜ਼ਾਂ ਨਿਕਲਣਗੀਆਂ, ਕੰਸਟਰਕਸ਼ਨ ਦਾ ਕੰਮ ਹੈਗਾ, ਹਾਂ, ਆਣਾ ਟਰੱਕਿੰਗ ਤੇ।
ਉਹ ਸਾਰਾ ਸਮਾਨ ਟਰੱਕਿੰਗ ਤੇ ਹੀ ਆਣਾ। ਉਹ ਜਿਹੜਾ ਟਰੱਕਿੰਗ ਤੇ ਸਮਾਨ ਆਏਗਾ ਤੇ ਉਹਦੇ ਤੋਂ ਟਰੱਕਿੰਗ ਦਾ ਅਪਟੇਕ ਹੋ ਜਾਣਾ। ਜਿਵੇਂ
ਯਾਨੀ ਇੱਕ ਪਾਸੇ ਅਗਰ ਡਿਸਟਰਕਸ਼ਨ ਹੈ ਤਾਂ ਦੂਸਰੇ ਪਾਸੇ ਅਪਰਾਈਜ਼ ਵੀ ਹੈ।
ਜੀ, ਪਲੱਸ ਜਦੋਂ ਟਰੰਪ ਦੀ ਟਰੰਪ ਦੇ ਆਉਣ ਤੋਂ ਗੱਲਾਂ ਚੱਲ ਰਹੀਆਂ ਨੇ ਕਿ ਉਹ ਪਾਲਿਸੀ ਬਹੁਤ ਸਾਰੀ ਚੇਂਜਸ ਕਰਨਗੇ, ਤੇ ਉਹ ਬਹੁਤ ਜ਼ਿਆਦਾ ਦੱਸ ਰਹੇ ਨੇ ਕਿ ਚੇਂਜਸ ਕਰਾਂਗੇ। ਉਹਦੀ ਵਜ੍ਹਾ ਤੋਂ ਫਿਰ ਜਿਹੜਾ ਆਲਰੇਡੀ ਜਿਹੜਾ ਤਿੰਨ ਤਿੰਨ ਮਹੀਨੇ ਪਹਿਲਾਂ ਰੇਟ ਸੀਗਾ ਡਾਲਰ, ਡਰਾਈ ਦੀ ਗੱਲ ਕਰਦਾ, ਡਾਲਰ ਅੱਸੀ ਚੱਲਦਾ ਸੀ, ਡਾਲਰ ਚੁਰਾਸੀ ਚੱਲਦਾ ਸੀ, ਹੁਣ ਦੋ ਡਾਲਰ ਵੀਹ ਸੈਂਟ ਹੋ ਗਿਆ। ਸੇਮ ਥਿੰਗ ਜਦੋਂ ਤੁਸੀਂ ਰੀਫਰ ਦੀ ਗੱਲ ਕਰਦੇ ਹੋ, ਉਹ ਦੋ ਡਾਲਰ ਮਸੇ ਦੋ ਡਾਲਰ ਚਾਲੀ ਸੈਂਟ ਚੱਲਦਾ ਸੀ, ਤਰਤਾਲੀ ਸੈਂਟ ਚੱਲਦਾ ਸੀ, ਅੱਜ ਜਿਹੜਾ ਦੋ ਡਾਲਰ ਸੱਠ ਸੈਂਟ ਹੋ ਗਿਆ। ਤੇ ਜੇ ਤੁਸੀਂ ਦੇਖੋ, ਜੇ ਤੇਈ ਸੈਂਟ, ਚੌਵੀ ਸੈਂਟ ਤਿੰਨ ਮਹੀਨੇ ਚ ਅਪਟੇਕ ਹੋਇਆ ਤੇ ਮਲਟੀਪਲਾਈ ਕਰ ਲਓ ਗਿਆਰਾਂ ਹਜ਼ਾਰ ਮਾਈਲ ਨਾਲ, ਉਹ ਤੁਹਾਡਾ ਪ੍ਰੋਫਿਟ ਹੀ ਹੈ ਨਾ ਸਾਰਾ।
ਹਾਲਾਂਕਿ ਹਾਲੀ ਨਵੀਂ ਹਕੂਮਤ ਆਣੀ ਹੈ, ਹਾਲੀ ਤੋਂ ਆਈ ਨਹੀਂ, ਉਹਦੇ ਆਫਟਰ ਇਫੈਕਟਸ ਆਣਾ ਸ਼ੁਰੂ ਹੋ ਗਏ ਨੇ।
ਜੀ ਜੀ
ਤੇ ਜਦੋਂ ਇਕਤਦਾਰ ਜਾਣਗੇ, ਸਾਹਿਬ ਜ਼ਰੂਰ ਉਹਨੇ ਪਾਲਿਸੀਆਂ ਬਿਹਤਰ ਕਰਨੀਆਂ ਨੇ, ਪ੍ਰੋਮਿਸਸ ਵੀ ਕਰਕੇ ਆਏ ਨੇ ਲੋਕਾਂ ਨਾਲ, ਚੀਜ਼ਾਂ ਬਿਹਤਰ ਤੋਂ ਬਿਹਤਰ ਹੋਣਗੀਆਂ।
ਦੇਖੋ ਜੀ, ਉਹ ਜਿਹੜੀ ਵੱਡੀ ਪਿਕਚਰ ਪੇਸ਼ ਕਰ ਰਹੇ ਨੇ, ਅਗੇਨ ਮੇਰਾ ਮੈਂ ਪੋਲੀਟੀਸ਼ੀਅਨ ਤੇ ਨਹੀਂ ਆ, ਪਰ ਮੇਰੀ ਅੰਡਰਸਟੈਂਡਿੰਗ ਇਹੀ ਹੈ ਕਿ ਉਹ ਉਹ ਪੱਚੀ ਪਰਸੈਂਟ ਦੀ ਗੱਲ ਕਰ ਰਹੇ ਨੇ ਟੈਰਿਫ ਲਾਉਣ ਦੀ। ਚਲੋ ਪੱਚੀ ਪਰਸੈਂਟ ਨਾ ਹੋਇਆ, ਵੀਹ ਪਰਸੈਂਟ ਹੋ ਗਿਆ, ਪੰਦਰਾਂ ਪਰਸੈਂਟ ਹੋ ਗਿਆ, ਤੇ ਇੰਪੋਰਟ ਤੇ ਮਹਿੰਗਾਈ ਤੇ ਹੋਏਗੀ, ਪਰ ਲੋਕਲ ਜਿਹੜੀ ਗ੍ਰਾਸ ਡੋਮੈਸਟਿਕ ਪ੍ਰੋਡਕਟ ਹੈ ਉਹਦੀ ਵੈਲਿਊ ਵੱਧ ਜਾਣੀ। ਫਿਰ ਉਹ ਕੈਨੇਡਾ ਦੀ ਗੱਲ ਕਰਦੇ ਆ ਕਿ ਕੈਨੇਡਾ ਨੂੰ ਨਾਲ ਸ਼ਾਮਿਲ ਕਰ ਲਾਂਗਾ। ਮੈਂ ਕਹਿੰਦਾ ਕਿ ਸ਼ਾਮਿਲ ਕਰਨ ਨਾ ਕਰਨ, ਪਰ ਇੱਕ ਤਰੀਕੇ ਨਾਲ ਇੱਕ ਬਲਾਕ ਜੀ ਬਣਨ ਦੀ ਗੱਲ ਕਰਦੇ ਨੇ, ਜਿਵੇਂ ਯੂਰਪੀਅਨ ਯੂਨੀਅਨ ਦਾ ਬਲਾਕ ਆ ਜਾਂ ਜਿਵੇਂ ਬ੍ਰਿਕਸ ਦਾ ਬਲਾਕ ਆ, ਉਹ ਵੀ ਸਾਡੇ ਵਾਸਤੇ ਬੈਨੀਫਿਟ ਆ। ਉਹਦੇ ਬਾਅਦ ਜਿਹੜੀ ਉਹ ਹੋਰ ਗੱਲਾਂ ਕਰਦੇ ਨੇ ਪਨਾਮਾ ਕਨਾਲ ਦੀਆਂ, ਉਹਨਾਂ ਦਾ ਵੀ ਅਮਰੀਕਨ ਨੂੰ ਬੈਨੀਫਿਟ ਹੋਣਾ।
ਹੂੰ ਹੂੰ
ਤੇ ਪੋਜ਼ਿਟਿਵ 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 ਨਿਊਜ਼ ਆ ਰਹੀਆਂ ਨੇ। ਤੇ ਇਹਦੇ 'ਚ ਇੱਕ ਚੀਜ਼ ਯਾਦ ਰੱਖੋ ਕਿ ਜਿਹੜੀ ਆਊਟਗੋਇੰਗ ਹੈ ਨਾ, ਉਹਨੂੰ ਕੰਟਰੋਲ ਕਰਕੇ ਰੱਖੋ, ਕਿਉਂਕਿ ਐਂਡ ਆਫ ਦਾ ਡੇ ਪੈਸੇ ਬਣਨਗੇ ਤੇ ਆਪਣੀ ਆਊਟਗੋਇੰਗ ਇਹ ਨਾ ਹੋਏ ਕਿ ਉਹ ਲੈਵਲ ਤੇ ਆ ਜਾਏ ਜਿਵੇਂ ਪਹਿਲਾਂ ਆਈ ਸੀ, ਤੇ ਉਹਦੇ ਬਾਅਦ ਤੁਸੀਂ ਸਮਝਦੇ ਹੋ ਯਾਰ ਡੇਢ ਲੱਖ ਡਾਲਰ ਦਾ ਟਰੱਕ ਲੈ ਕੇ ਬ੍ਰਾਂਡ ਨਿਊ ਡਰਾਈਵਰ ਜਿਹੜਾ ਪੈਸੇ ਬਣਾ ਲਏਗਾ, ਉਹ ਹੁਣ ਵੀ ਡਿਫਿਕਲਟ ਆ।
ਹੂੰ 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 ਅੱਛਾ,
ਤੁਸੀਂ ਟਰੱਕ ਉਹ ਲਓ ਜਿਵੇਂ ਅਸੀਂ ਦੇਖੋ ਫਰੇਟ ਲਾਈਨਰ ਲਾਏ ਆ, ਵੀਹ ਵੀਹ ਦੇ ਨੇ, ਏਪੀਯੂ ਲੱਗੇ ਨੇ, ਐਨੂਅਲ ਇੰਸਪੈਕਸ਼ਨਾਂ ਹੋਈਆਂ ਨੇ, ਆਵਰ ਘੱਟ ਨੇ, ਪ੍ਰਾਈਸ ਜਿਹੜੀ ਆ ਉਹ ਆਲਮੋਸਟ ਸਮਝੋ ਸੱਠ ਹਜ਼ਾਰ ਤੋਂ ਲੈ ਕੇ ਨੱਬੇ ਹਜ਼ਾਰ ਦੀ ਪ੍ਰਾਈਸ ਆ। ਮਾਈਲ ਜਿਹੜੇ ਨੇ ਉਹ ਜੇ ਸ਼ੁਰੂ ਕੀਤੇ ਜਾਏ ਸਾਢੇ ਪੰਜ ਲੱਖ, ਆਲ ਦਾ ਵੇ ਡਾਊਨ ਆ ਰਹੇ ਨੇ ਤਿੰਨ ਲੱਖ ਚਾਲੀ ਹਜ਼ਾਰ ਤੱਕ, ਤਿੰਨ ਲੱਖ ਉਨਤਾਲੀ ਹਜ਼ਾਰ ਤੱਕ। ਆਵਰ ਬਹੁਤ ਘੱਟ ਨੇ, ਛਿਆਸੀ ਸੌ ਆਵਰ ਤੋਂ ਲੈ ਕੇ ਸਾਡੇ ਕੋਲ ਗਿਆਰਾਂ ਹਜ਼ਾਰ ਛੇ ਸੌ ਆਵਰ ਦੇ ਨੇ ਟਰੱਕ। ਫਰਿੱਜ ਲੱਗੇ, ਬੰਕ ਹੀਟਰ ਲੱਗੇ, ਨਾਲ ਏਪੀਯੂ ਲੱਗੇ ਤੇ ਵਧੀਆ ਮੇਨਟੇਨੈਂਸ ਹੋਈ ਹੈ। ਇਦਾਂ ਦੇ ਟਰੱਕ ਲੈ ਕੇ ਜਦੋਂ ਤੁਸੀਂ ਫਾਈਨਾਂਸ ਕਰਦੇ ਹੋ ਵੀਹ ਪਰਸੈਂਟ ਡਾਊਨ ਨਾਲ, ਜੇ ਤੁਸੀਂ ਤਿੰਨ ਸਾਲ ਦਾ ਐਕਸਪੀਰੀਅੰਸ ਆ, ਤੇ ਤੁਹਾਡੀ ਪੇਮੈਂਟ ਬਹੁਤ ਕੰਟਰੋਲੇਬਲ ਆ। ਤੇ ਸਪੈਸ਼ਲੀ ਜਦੋਂ ਏਪੀਯੂ ਲੱਗਾ ਤੇ ਜਿਹੜੀ ਆਈਡਲਿੰਗ ਆ, ਉਹ ਤੁਹਾਡੀ ਪੇਮੈਂਟ ਜਿਹੜੀ ਆਈਡਲਿੰਗ ਡੀਜ਼ਲ ਸੇਵ ਹੁੰਦਾ ਏਪੀਯੂ ਨਾਲ, ਉਹ ਤੁਹਾਡੀ ਆਈਡਲਿੰਗ ਤੇ ਬੇਸਿਕਲੀ ਮੰਥਲੀ ਪੇਮੈਂਟ ਬਣਾ ਦਿੰਦੀ, ਬਚਾ ਜਾਂਦੀ ਆ।
ਨਹੀਂ ਸ਼ਾਹ ਜੀ, ਹੁਣ ਜਿਹੜੇ ਤੁਹਾਡੇ ਕੋਲ ਟਰੱਕ ਨੇ, ਦੇਖੋ ਹਰ ਬੰਦਾ ਆਪਣੇ ਬੱਚੇ ਦੀ ਤਾਰੀਫ ਕਰਦਾ, ਮੇਰਾ ਬੱਚਾ ਬੜਾ ਚੰਗਾ ਹੈ। ਕੀ ਕਸਟਮਰਸ ਨੂੰ ਕੀ ਬੈਨੀਫਿਟ ਹੈ? ਯਾਨੀ ਅਗਰ ਕੰਪੇਅਰ ਫਾਰ ਐਗਜ਼ਾਮਪਲ ਦੂਸਰੀ ਮਾਰਕੀਟ ਨਾਲ ਕਰਦਾ ਹੈ, ਦੂਜੇ ਲੋਕਾਂ ਨਾਲ ਕਰਦਾ ਹੈ, ਉਹ ਇੱਥੇ ਅਟਰੈਕਟ ਕਿਉਂ ਹੋਵੇ?
ਅਲੀ ਭਾਈ, ਆਪਾਂ ਪਹਿਲਾਂ ਵੀ ਗੱਲ ਕਰਦੇ ਸੀ ਕਿ ਜਿਹੜਾ ਕਸਟਮਰ ਫੋਨ ਕਰਦਾ ਨਾ, ਨਵਾਂ ਡਰਾਈਵਰ ਜਿਹੜਾ ਹੁੰਦਾ, ਜਿਹੜਾ ਓਨਰ ਆਪਰੇਟਰ ਬਣਨ ਚੱਲਿਆ, ਜਿਹੜਾ ਅੱਜਕੱਲ ਰਾਈਟ ਟਾਈਮ ਆ ਉਹਦੇ ਵਾਸਤੇ, ਉਹ ਕਹਿੰਦਾ ਜੀ ਡੇਢ ਲੱਖ ਵਾਲਾ ਮਾਈਲ ਵਾਲਾ ਟਰੱਕ ਹੋਏ। ਮੇਰੀ ਮੇਰੀ ਉਹਨਾਂ ਨੂੰ ਰਿਕੁਐਸਟ ਹੁੰਦੀ, ਭਾਈ ਡੇਢ ਲੱਖ ਡਾਲਰ ਮਾਈਲ ਵਾਲਾ ਜਿਹੜਾ ਟਰੱਕ ਹੋਏਗਾ ਕਸਕੇਡੀਆ, ਉਹਦੀ ਪ੍ਰਾਈਸ ਕਿੰਨੀ ਹੋਏਗੀ? ਸਵਾ ਲੱਖ, ਡੇਢ ਲੱਖ।
ਸਵਾ ਲੱਖ, ਡੇਢ ਲੱਖ ਹੋਣੀ, ਬਿਲਕੁਲ ਐਵੇਂ।
ਤੁਹਾਡੇ ਕੋਲ ਵੀਹ ਪਰਸੈਂਟ ਡਾਊਨ ਡਾਊਨ ਪੇਮੈਂਟ ਕਰਕੇ ਜਿਹੜਾ ਚਾਲੀ ਪੰਜਾਹ ਹਜ਼ਾਰ ਬਣਦਾ, ਉਹਦੇ ਬਾਅਦ ਇੰਸ਼ੋਰੈਂਸ ਦੇ ਪੈਸੇ ਕੱਢ ਕੇ, ਉਹਦੇ ਬਾਅਦ ਅਥਾਰਟੀਆਂ ਦੇ ਪੈਸੇ ਬਣ ਕੇ, ਉਹਦੇ ਬਾਅਦ ਤੁਸੀਂ ਜੇ ਸਾਡੇ ਪ੍ਰੋਫਿਟ ਲਾਸ ਕੈਲਕੂਲੇਟਰ ਜਿਹੜਾ ਸਾਡੀ ਵੈਬਸਾਈਟ ਤੇ ਲੱਗਾ, ਪੰਜਾਬੀ ਚ ਵੀ ਲੱਗਾ ਤੇ ਇੰਗਲਿਸ਼ ਚ ਵੀ ਲੱਗਾ, ਉਹਦੇ ਵਿੱਚ ਤੁਸੀਂ ਪਾ ਕੇ ਦੇਖ ਲਓ ਤੁਸੀਂ ਕਿੰਨਾ ਪ੍ਰੋਫਿਟ ਬਣਾਓਗੇ। ਪੂਰੀ ਗੇਮ ਇਹ ਆ ਕਿ ਤੁਹਾਡਾ ਟਰੱਕ ਸਹੀ ਵੈਲਿਊ ਦਾ ਹੋਣਾ ਚਾਹੀਦਾ, ਤੁਹਾਡੀ ਪੇਮੈਂਟ ਸਹੀ ਵੈਲਿਊ ਦੀ ਹੋਣੀ ਚਾਹੀਦੀ, ਤੁਹਾਡੀ ਇੰਸ਼ੋਰੈਂਸ ਸਹੀ ਵੈਲਿਊ ਦੀ ਹੋਣੀ ਚਾਹੀਦੀ, ਤੁਹਾਡੇ ਏਪੀਯੂ ਲੱਗਾ ਹੋਣਾ ਚਾਹੀਦਾ ਤੇ ਤੁਹਾਨੂੰ ਬੇਸਿਕਲੀ ਬੈਨੀਫਿਟ ਦੇਵੇ। ਰਾਤ ਨੂੰ ਜਿਹੜੀ ਤੁਸੀਂ ਆਈਡਲਿੰਗ ਕਰਕੇ ਪੰਜ, ਛੇ, ਸੱਤ, ਅੱਠ ਗੈਲਨ ਡੀਜ਼ਲ ਫੂਕਣਾ, ਉਹਨੂੰ ਬਚਾਏ।
ਫਿਰ ਡੈਫ ਦੀ ਵੀ ਬਚਤ ਹੋਣੀ ਹੈ।
ਡੈਫ ਦੀ ਵੀ ਬਚਤ ਹੋਏ, ਨਾਲ ਤੁਹਾਡਾ ਜਿਹੜਾ ਰਿਪੇਅਰ ਦੀ ਬਚਤ ਹੋਏ। ਇਹ ਸਾਰੀ ਚੀਜ਼ਾਂ ਇਕੱਠੀਆਂ ਹੋਣਗੀਆਂ ਤਾਂ ਤੁਹਾਨੂੰ ਬੈਨੀਫਿਟ ਹੋਏਗਾ ਹਰ ਪਾਸੋਂ। ਜੇ ਤੁਸੀਂ
ਅੱਛਾ ਜੀ, ਇਹ ਦੱਸੋ, ਇਹ ਤੁਹਾਡੇ ਜਿਹੜੇ ਟਰੱਕ ਨੇ, ਕਿਆ ਕੋਈ ਰਿਪੋ, ਰੈਂਟਲ ਜਾਂ ਆਕਸ਼ਨ ਦੇ ਟਰੱਕ ਤੇ ਨਹੀਂ?
ਜੀ, ਮੈਂ ਅਸੀਂ ਇਸ ਚੀਜ਼ ਦਾ ਬਹੁਤ ਪ੍ਰਚਾਰ ਕਰਦੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਕੋਲ ਰਿਪੋ, ਰੈਂਟਲ ਤੇ ਆਕਸ਼ਨ ਦੇ ਟਰੱਕ ਨਾ ਹੋਣ। ਉਹਦੀ ਰੀਜ਼ਨ ਇਹ ਆ ਕਿ ਉਹ ਡਿਸਕਲੋਜ਼ਰ ਦੇਣਾ ਪੈਂਦਾ। ਜੇ ਤੁਸੀਂ ਇਸ ਤਰ੍ਹਾਂ ਦੇ ਟਰੱਕ ਵੇਚੋ ਤੇ ਡਿਸਕਲੋਜ਼ਰ ਦਿਓ ਉਹਦੇ 'ਚ। ਜਿਵੇਂ ਆਕਸ਼ਨ ਦੇ ਟਰੱਕ ਲੱਭੇ ਹੋਣ, ਜਦੋਂ ਅਸੀਂ ਆਕਸ਼ਨ ਤੋਂ ਟਰੱਕ ਲੈਂਦੇ ਸੀ, ਸਾਨੂੰ ਉਹਦੇ ਤੇ ਲਿਖਿਆ ਹੁੰਦਾ ਸੀ ਕਿ ਮਾਈਲਾਂ ਦੀ ਕੋਈ ਗਾਰੰਟੀ ਨਹੀਂ ਹੈ, ਟਰੱਕ ਚੱਲੇ ਨਾ ਚੱਲੇ ਉਹਦੀ ਕੋਈ ਗਾਰੰਟੀ ਨਹੀਂ, ਇੱਧਰ ਹੀ ਠੀਕ ਕਰ ਲਓ। ਜਦੋਂ ਲੈ ਕੇ ਆਉਂਦੇ ਸੀ, ਬਾਅਦ ਚ ਪਤਾ ਲੱਗਦਾ ਸੀ ਉਹਦੇ ਚ ਕੀ ਕੀ ਫਰਾਡੀਆਂ ਹੋਈਆਂ ਨੇ। ਜਦੋਂ ਅਸੀਂ ਟਰੱਕ ਵੇਚ ਰਹੇ ਹਾਂ, ਅਸੀਂ ਐਜ਼ is ਨਹੀਂ ਦੇ ਰਹੇ, ਅਸੀਂ ਇਹਦੇ ਨਾਲ ਐਨੂਅਲ ਇੰਸਪੈਕਸ਼ਨ ਕਰਕੇ ਦੇ ਰਹੇ ਹਾਂ ਤੇ ਐਨੂਅਲ ਇੰਸਪੈਕਸ਼ਨ ਬਾਹਰੋਂ ਕਰਾ ਕੇ ਦੇ ਰਹੇ ਹਾਂ, ਅਸੀਂ ਆਪ ਵੀ ਨਹੀਂ ਕਰਕੇ ਦੇ ਰਹੇ, ਟੂ ਮੇਕ ਸ਼ੋਰ ਕਰਕੇ ਕਿ ਇੱਕ ਪਾਰਟੀ ਦਾ, ਇੱਕ ਪ੍ਰੋਪਰ ਪਾਰਟੀ ਦਾ ਐਨੂਅਲ ਇੰਸਪੈਕਸ਼ਨ ਹੋਈ ਹੋਏ।
ਤੇ ਕਾਰਬ ਦੀ ਕੀ ਸੂਰਤ ਹਾਲ ਹੈ?
ਜੀ।
ਕਿਉਂਕਿ ਕੰਡੀਸ਼ਨ ਲੱਗੀ ਹੈ ਨਾ ਕੈਲੀਫੋਰਨੀਆ ਖਾਸ ਤੌਰ ਤੇ।
ਜੀ, ਹੁਣ ਜਿਹੜੇ ਜਿੰਨੇ ਨਵੇਂ ਟਰੱਕ ਨੇ, ਜਦੋਂ ਉਹ ਵੇਚਨੇ ਅਸੀਂ, ਸਪੈਸ਼ਲੀ ਅਸੀਂ ਵੇਚ ਰਹੇ ਹਾਂ, ਤੇ ਸਭ ਦੇ ਉੱਤੇ ਕਾਰਬ ਦੀ ਕੁਐਸਚਨ ਹੁੰਦਾ ਕਸਟਮਰ ਦਾ ਕਿ ਭਾਜੀ, ਮੈਂ ਆਈਆਰਪੀ ਪਲੇਟਾਂ ਕਰਾਉਣ ਗਿਆ ਸੀ, ਮੈਨੂੰ ਕਾਰਬ ਦੀ ਲੋੜ ਪੈ ਗਈ। ਉਹ ਅਸੀਂ ਕਰਕੇ ਦਿੰਨੇ ਹਾਂ। ਉਹਦੇ 'ਚ ਮੋਸਟਲੀ ਟਰੱਕ ਜਿਹੜੇ ਨੇ ਉਹ ਰੈਡੀ ਹੁੰਦੇ ਨੇ, ਉਹ ਤਾਂ ਰਾਈਟ ਅਵੇ ਕਾਰਬ ਕਰ ਲੈਂਦੇ ਨੇ। ਕਈ ਟਰੱਕਾਂ 'ਚ ਰੈਡੀ ਨਹੀਂ ਹੁੰਦੇ, ਉਹਨਾਂ ਦੇ ਕਾਰਬ ਕਰਨਾ ਹੁੰਦਾ, ਪਰ ਅ, ਮੈਂ ਆਪ ਸਰਟੀਫਾਈਡ ਹਾਂ, ਮੈਂ ਆਪ ਉਹਦੀ ਕਾਰਬ ਦੀ ਇਨਸਪੈਕਸ਼ਨ ਕਰਕੇ ਦੇਵਾਂਗਾ, ਨੋ ਐਡੀਸ਼ਨਲ ਚਾਰਜ। ਤੇ ਜੇ ਤੁਸੀਂ ਸਾਡੇ ਤੋਂ ਟਰੱਕ ਲੈਂਦੇ ਹੋ ਤੇ ਤੁਹਾਡੇ ਕੋਲ ਉਹਦੇ ਬਾਅਦ ਵੀ ਕਾਰਬ ਦੀ ਤੁਸੀਂ ਇਨਸਪੈਕਸ਼ਨ ਕਰਾਣੀ ਆ, ਤੇ ਜਿਵੇਂ ਲੋਕੀ ਮਾਰਕੀਟ 'ਚ ਦੋ ਸੌ ਅੱਸੀ ਡਾਲਰ ਤੱਕ ਚਾਰਜ ਕਰ ਰਹੇ ਨੇ, ਤਿੰਨ ਸੌ ਡਾਲਰ ਚਾਰਜ ਕਰ ਰਹੇ ਆ, ਅਸੀਂ ਫ੍ਰੀ ਆਫ ਕਾਸਟ ਕਰਕੇ ਦੇਵਾਂਗੇ।
ਵਾਹ, ਇਹ ਤੇ ਚੰਗੀ ਖਬਰ ਹੈ। ਅੱਛਾ, ਦੂਜਾ ਇਹ ਦੱਸੋ ਕਿ ਅਗਰ ਕੋਈ ਇਹ ਬੰਦਾ ਟਰੱਕ ਲੈਣਾ ਚਾਹੁੰਦਾ ਹੈ, ਉਹ ਕਿਵੇਂ ਇੱਥੇ ਆ ਕੇ ਵਿਜ਼ਿਟ ਕਰੇ ਤੁਹਾਡੇ ਮੁਖ਼ਤਲਿਫ ਜੋ ਆਊਟਲੈਟਸ ਨੇ, ਫੌਂਟਾਨਾ 'ਚ ਜਾਂ ਲੋਡਾਈ ਹੈ, ਬੇਕਰਸਫੀਲਡ ਹੈ, ਜਾਂ ਕੋਈ ਹੋਰ ਪ੍ਰੋਸੈਸ ਵੀ ਹੈ? ਜਿਵੇਂ ਹੁਣ ਨਵਾਂ ਬੰਦਾ ਜਿਹੜਾ ਪਹਿਲੀ ਦਫਾ ਵੀਡੀਓ ਸੁਣ ਰਿਹਾ, ਉਹਦੇ ਲਈ ਜ਼ਰਾ ਕੀ ਇਨਫੋਰਮੇਸ਼ਨ ਹੈ?
ਸਿੰਪਲ ਅਲੀ ਭਾਈ, ਤੁਸੀਂ ਹਰ ਚੀਜ਼ ਅਸੀਂ ਆਨਲਾਈਨ ਰੱਖੀ ਆ। ਸਾਡੇ ਖਰਚੇ ਬਹੁਤ ਘੱਟ ਨੇ, ਇਸ ਵਾਸਤੇ ਅਸੀਂ ਆਪਟੀਮਮ ਜਿਹੜਾ ਆਪਟੀਮਾਈਜ਼ ਕਰਕੇ ਪ੍ਰੋਸੈਸ ਨੂੰ ਅਸੀਂ ਖਰਚਾ ਬਚਾ ਰਹੇ ਹਾਂ ਆਪਣਾ ਤੇ ਕਸਟਮਰ ਦਾ, ਕਿਉਂਕਿ ਜੇ ਸਾਡਾ ਖਰਚਾ ਵਧਿਆ, ਉਹ ਕਹਿੰਦੇ ਨੇ ਉੱਚੀ ਦੁਕਾਨ ਹੋਏਗੀ ਤੇ ਫੀਕਾ ਪਕਵਾਨ ਹੋਏਗਾ। ਉੱਚੀ ਦੁਕਾਨ ਹੈ ਤੇ ਉਹਦੇ ਪੈਸੇ ਵੀ ਕਸਟਮਰ ਨੇ ਪੇ ਕਰਨੇ। ਤੇ ਸੇਮ ਥਿੰਗ ਸਾਡਾ ਜਿਹੜਾ ਕਨਸੈਪਟ ਆ, ਢਾਬੇ ਦਾ ਕਨਸੈਪਟ ਆ, ਵਧੀਆ ਫੂਡ ਹੋਏ ਪਰ ਖਰਚੇ ਘੱਟ ਹੋਣ। ਹੁਣ ਇਹਦੇ 'ਚ ਜਿਹੜੇ ਟਰੱਕ ਨੇ, ਅਸੀਂ ਜਦੋਂ ਬਾਏ ਕਰਨ ਜਾਂਦੇ ਆ, ਸਾਨੂੰ ਥੋੜੀ ਪਰੇਸ਼ਾਨੀ ਹੁੰਦੀ ਆ, ਪ੍ਰੋਬਲਮ ਹੁੰਦੀ ਆ, ਸਾਨੂੰ ਜ਼ਿਆਦਾ ਐਫਰਟ ਕਰਨੀਆਂ ਪੈਂਦੀਆਂ, ਪਰ ਦੂਜੀ ਪਾਸੇ ਅਸੀਂ ਕਸਟਮਰ ਨੂੰ ਅੱਖਾਂ 'ਚ ਅੱਖਾਂ ਪਾ ਕੇ ਦੇਖ ਸਕਦੇ ਆ। ਅਸੀਂ ਦੱਸ ਸਕਦੇ ਹਾਂ ਕਿ ਵਧੀਆ ਫਲੀਟ ਦੇ ਨੇ, ਇਹਨਾਂ 'ਚ ਜਿਹੜੇ ਮਾਈਲ ਨੇ ਓਰੀਜਨਲ ਮਾਈਲ ਨੇ, ਕੋਈ ਅੱਗੇ ਪਿੱਛੇ ਨਹੀਂ ਹੋਇਆ। ਇਹਨਾਂ ਦੀ ਮੇਨਟੇਨੈਂਸ ਜਿਹੜੀ ਆ ਫਰੇਟ ਲਾਈਨਰ ਕੋਲ ਪਈ ਆ, ਤੁਸੀਂ ਫਰੇਟ ਲਾਈਨਰ ਕੋਲ ਵਿਨ ਨੰਬਰ ਲੈ ਕੇ ਜਾਓ, ਸਾਰੀ ਮੇਨਟੇਨੈਂਸ ਕਢਾ ਲਓ।
ਅੱਛਾ।
ਜਿਹੜੀ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਉਹ ਫਰੇਟ ਲਾਈਨਰ ਕੋਲ ਪਈ ਆ। ਇਹ ਜਿਹੜੀ ਮਤਲਬ ਵਾਰੰਟੀ ਦੀ ਵੀ ਗੱਲ ਕਰ ਰਹੇ ਹਾਂ ਤਾਂ ਫਰੇਟ ਲਾਈਨਰ ਕੋਲ ਇਹਨਾਂ ਦੀ ਵਾਰੰਟੀਆਂ ਪਈਆਂ।
ਅੱਛਾ, ਵਾਰੰਟੀ ਤੋਂ ਯਾਦ ਹੈ, ਇਹ ਦੱਸੋ ਕਿ ਵਾਰੰਟੀ ਐਕਸਟੈਂਡ ਵੀ ਹੋ ਸਕਦੀ ਹੈ, ਐਕਸਟੈਂਡੇਬਲ ਹੈ ਕਿ ਨਹੀਂ ਇਹਨਾਂ ਟਰੱਕਾਂ ਦੀ?
ਜੀ, ਜਿਨ੍ਹਾਂ ਤੇ ਵਾਰੰਟੀ ਲੱਗੀ E W four ਛੇ ਲੱਖ ਮਾਈਲ ਵਾਲੀ, ਉਹ ਤੁਸੀਂ ਐਕਸਟੈਂਡ ਕਰਾ ਸਕਦੇ ਹੋ। ਜੇ ਇਹਨਾਂ ਤੇ ਵਾਰੰਟੀ ਜੇ ਖਤਮ ਹੋਣ ਵਾਲੀ ਹੈ, ਅਸੀਂ ਤਿੰਨ ਮਹੀਨੇ ਦੀ ਵਾਰੰਟੀ ਨਾਲ ਦੇ ਰਹੇ ਹਾਂ। ਜੇ ਤੁਸੀਂ ਵਾਰੰਟੀ ਲੈਣੀ ਆ, ਅਸੀਂ ਤੁਹਾਨੂੰ ਦੇ ਵੇਚ ਵੀ ਸਕਦੇ ਹਾਂ। ਪਰ ਗੱਲ ਉਹੀ ਆ ਕਿ ਅਸੀਂ ਇੱਕ ਟਰੱਕ ਵੇਚ ਰਹੇ ਹਾਂ, ਟਰੱਕ ਦੇ ਉੱਤੇ ਅਸੀਂ ਬਹੁਤ ਜ਼ਿਆਦਾ ਪ੍ਰਾਊਡ ਆ ਆਪਣੇ ਇਕਵਿਪਮੈਂਟ ਤੇ। ਜੇ ਤੁਸੀਂ ਸਾਡਾ ਇਕਵਿਪਮੈਂਟ ਲੈ ਰਹੇ ਹੋ, ਤਿੰਨ ਮਹੀਨੇ ਦੀ ਵਾਰੰਟੀ ਹੈ, ਤੇ ਤਿੰਨ ਮਹੀਨੇ 'ਚ ਤੁਹਾਨੂੰ, ਤਿੰਨ ਮਹੀਨੇ ਤੇ ਛੱਡੋ, ਪਹਿਲੇ ਲੋਡ 'ਚ ਤੁਹਾਨੂੰ ਟਰੱਕ ਨੇ ਦੱਸ ਦੇਣਾ ਉਹਦੀ ਕੀ ਵੈਲਿਊ ਹੈ।
ਹਾਂ, ਇਹ ਤੇ ਪਤਾ ਚੱਲ ਜਾਏਗਾ।
ਕਿ ਛੋਟਾ ਮੋਟਾ ਕੰਮ ਆ, ਕੋਈ ਇਲੈਕਟ੍ਰੀਕਲ ਇਦਾਂ ਉਦਾਂ ਬਲਬ ਬੁਲਬ ਉੱਡਦਾ ਹੈ, ਉਹ ਤਾਂ ਚਲੋ ਕੋਈ ਵੱਡੀ ਵੱਡੀ ਗੱਲ ਨਹੀਂ ਹੈਗੀ। ਜੇ ਵੱਡਾ ਕੰਮ ਹੈ, ਤੁਸੀਂ ਸਿੱਧਾ ਵਾਰੰਟੀ 'ਚ ਲੈ ਕੇ ਜਾਓ, ਉਹਨੂੰ ਕਵਰ ਕਰ ਲਓ।
ਅੱਛਾ, ਦੂਜੀ ਜੀ ਫਾਈਨਾਂਸ ਦੀ ਕੀ ਸੂਰਤ ਹੈ? ਕੋਈ ਫਾਈਨਾਂਸ ਦੀ ਫੈਸਿਲਿਟੀ ਵੀ ਹੈ ਤੁਹਾਡੇ ਕੋਲ? ਕਿਸ ਤਰ੍ਹਾਂ ਦੇ ਬੈਂਕਸ ਨੇ?
ਜੀ ਜੀ ਜਿਵੇਂ ਅਸੀਂ ਗੱਲ ਕੀਤੀ, ਸਾਡਾ ਆਨਲਾਈਨ ਕੰਮ ਹੈ, ਤੁਸੀਂ ਆਨਲਾਈਨ ਜਾ ਕੇ ਸਾਰੀ ਟਰੱਕ ਨੂੰ ਦੇਖ ਸਕਦੇ ਹੋ, ਉਹਦੀ ਆਵਰ ਚੈੱਕ ਕਰ ਸਕਦੇ ਹੋ, ਉਹਦੀ ਵਾਰੰਟੀਆਂ ਚੈੱਕ ਕਰ ਸਕਦੇ ਹੋ। ਸੇਮ ਥਿੰਗ ਤੁਸੀਂ ਆਨਲਾਈਨ ਹੀ ਅਪਲਾਈ ਕਰ ਸਕਦੇ ਹੋ।
ਜੇ ਤੁਸੀਂ ਪੰਜਾਬੀ ਚ ਅਪਲਾਈ ਕਰਨਾ, ਇੰਗਲਿਸ਼ ਚ ਅਪਲਾਈ ਕਰਨਾ, ਸਾਡੀ ਵੈਬਸਾਈਟ ਆ W W W dot U S A truck sales dot com ਜਾਂ ਪੰਜਾਬੀ ਦੀ ਹੈ ਪੰਜਾਬ ਟਰੱਕ ਸੇਲਸ ਡਾਟ ਕਾਮ ਜਾਂ ਪੰਜਾਬੀ ਟਰੱਕ ਸੇਲਸ ਡਾਟ ਕਾਮ। ਉਹਦੇ ਤੇ ਜਾ ਕੇ ਤੁਸੀਂ ਅਪਰੂਵ ਕਰਾ ਸਕਦੇ ਹੋ, ਆਪਣੀ ਵੈਬਸਾਈਟ ਸਾਡੀ ਦੇਖ ਸਕਦੇ ਹੋ, ਆਪਣਾ ਐਪਲੀਕੇਸ਼ਨ ਪਾ ਸਕਦੇ ਹੋ। ਬਹੁਤ ਸਿੰਪਲ ਪ੍ਰੋਸੈਸ ਹੈ ਐਪਲੀਕੇਸ਼ਨ ਪਾਉਣ ਦਾ। ਜੇ ਤੁਸੀਂ ਉਹ ਵੀ ਨਹੀਂ ਕਰਨਾ, ਸਾਨੂੰ ਕਾਲ ਲਾ ਲਓ, ਅਸੀਂ ਤੁਹਾਡੀ ਐਪਲੀਕੇਸ਼ਨ ਓਵਰ ਦਾ ਫੋਨ ਲੈ ਲਾਂਗੇ।
ਅੱਛਾ।
ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ। ਜਦੋਂ ਅਪਰੂਵਲ ਹੋ ਜਾਏਗੀ, ਤੁਸੀਂ ਡਾਊਨ ਪੇਮੈਂਟ ਦੇ ਕੇ ਆਪਣਾ ਯੂਨਿਟ ਰਿਜ਼ਰਵ ਕਰਾ ਲਓ। ਆ ਕੇ ਦੇਖਣਾ, ਆ ਕੇ ਦੇਖ ਲਓ, ਨਹੀਂ ਤੇ ਟਰੱਕ ਰੈਡੀ ਕਰ ਦਾਂਗੇ। ਜਿਵੇਂ ਤੁਸੀਂ ਵੀਡੀਓ ਦੇਖਦੇ ਹੋ, ਬਹੁਤ ਸਾਰੇ ਲੋਕੀ ਬਿਨਾਂ ਦੇਖੇ ਆਉਂਦੇ ਨੇ ਟਰੱਕ, ਇਧਰੋਂ ਟਰੱਕ ਚੱਕਿਆ, ਨੰਬਰ ਲਾਏ ਤੇ good bye.
Thank you Shah ji, ਬੜਾ ਅੱਛਾ ਰਿਹਾ। ਉਮੀਦ ਹੈ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਨੂੰ ਤੁਹਾਡੇ ਫੀਡਬੈਕ ਦਾ ਇੰਤਜ਼ਾਰ ਰਹੇਗਾ। ਸ਼ਾਹ ਜੀ ਨੇ ਬਿਲਕੁਲ ਤੁਹਾਨੂੰ ਆਪਣੀ ਜਿਹੜੀ ਵੈਬਸਾਈਟ ਹੈ ਦੱਸੀ ਹੈ, ਅਗਰ ਤੁਸੀਂ ਟਰੱਕ ਲੈਣਾ ਚਾਹੁੰਦੇ ਹੋ U S A truck sales ਤੋਂ, ਤਾਂ ਉਹੀ ਹੈ website W W W dot U S A truck sales dot com। ਅੱਛਾ, ਉੱਥੇ ਹਰ ਟਰੱਕ ਤੇ ਇੱਕ ਸਟਾਕ ਨੰਬਰ ਲੱਗਾ ਹੈ। ਉਸ ਸਟਾਕ ਨੰਬਰ ਦੇ ਥੱਲੇ ਜਾਓ ਤਾਂ ਪੂਰੀ ਡਿਟੇਲ ਪਈ ਹੈ। ਉਮੀਦ ਹੈ ਤੁਹਾਨੂੰ ਕਿਸੇ ਕਿਸਮ ਦੀ ਕਨਫਿਊਜ਼ਨ ਨਹੀਂ ਹੋਏਗੀ। ਫਿਰ ਵੀ ਕਨਫਿਊਜ਼ਨ ਹੈ ਤੇ ਅਸੀਂ ਹਾਜ਼ਰ ਬੈਠੇ ਹਾਂ। ਸਾਡਾ ਨੰਬਰ ਹੈ ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ, ਉੱਥੇ ਵੀ ਤੁਸੀਂ ਰਾਬਤਾ ਕਰ ਸਕਦੇ ਹੋ। ਹੁਣ ਤੱਕ ਇੰਨਾ ਹੀ, ਆਪਣਾ ਖਿਆਲ ਰੱਖੋ, ਰੱਬ ਰਾਖਾ। Thank you Shah ji.